ਇਹਨਾਂ ਦੀ ਕਰਨੀ ਤੇ ਇਹਨਾਂ ਦੇ ਨਾਂ ਨਾਲ ਲਾਉਣਾ ਗਿਆਨੀ ਗੁਰਦਿੱਤ ਸਿੰਘ। ਗੁਰਤਿੰਦਰਪਾਲ ਨੇ ਉਦਮ ਕੀਤਾ ਕਿ ਗਿਆਨੀ ਗੁਰਦਿੱਤ ਸਿੰਘ ਆਪਣੀ ਥਾਂ, ਉਹ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਸਥਾਨ ਹੈ ਖਾਲਸਾ ਪੰਥ 'ਚ, ਪਰ ਗਿਆਨੀ ਦਿੱਤ ਸਿੰਘ ਇਹਨਾਂ ਦਾ ਆਪਣਾ ਥਾਂ ਇਹ ਇਹਨਾਂ ਨੇ ਸਥਾਪਿਤ ਕੀਤਾ ਸਿੱਖ ਕੌਮ ਦੇ ਵਿੱਚ। ਮੈਂ ਇਹਨਾਂ ਨਾਲ ਇਹੋ ਜਿਹੇ ਜਿਹੜੇ ਇਹਨਾਂ ਦੀ ਯਾਦ 'ਚ ਮਨਾਏ ਪ੍ਰੋਗਰਾਮ, ਉਹਦੇ ਲਈ ਕਈ ਮਹਾਨ ਗੁਰੂ ਘਰਾਂ ਦੇ ਵਿੱਚ ਤਖਤਾਂ ਤੇ ਵੀ ਗਏ ਆ। ਉਸ ਸਮੇਂ ਜਿਹੜਾ ਗਿਆਨੀ ਦਿੱਤ ਸਿੰਘ ਜੀ ਦਾ ਸਮਾਂ ਹੈ, ਉਸ ਸਮੇਂ ਕੁਝ ਕੁਰੀਤੀਆਂ ਜਿਹੜੀਆਂ ਆਈਆਂ, ਉਹਨਾਂ ਦੀ ਵੀ ਗੱਲ ਕਰਾਂਗੇ। ਸਿੱਖ ਸਿਧਾਂਤ ਦੇ ਵਿੱਚ ਇਹਦੇ ਆਗੂਆਂ ਵੱਲੋਂ ਉਹ ਉਹਨਾਂ ਥਾਵਾਂ ਤੇ ਜਿੱਥੇ ਅਸੀਂ ਇਹ ਪ੍ਰੋਗਰਾਮ ਕਰਕੇ ਆਏ ਹਾਂ, ਅਸੀਂ ਇਹਨਾਂ ਦਾ ਸੁਨੇਹਾ ਦੇਣ ਗਏ, ਉਹਨਾਂ ਥਾਵਾਂ ਤੇ ਉਹ ਅੱਜ ਵੀ ਉਵੇਂ ਹੀ ਚੱਲ ਰਹੀਆਂ ਨੇ। ਸਾਡੇ ਸਿੱਖ ਕੌਮ ਦੇ ਤਖਤਾਂ ਤੇ ਉਹ ਉਹ ਰਹੁ ਰੀਤਾਂ ਉਵੇਂ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਇਹਨਾਂ ਨੇ ਵਿਰੋਧ ਕੀਤਾ, ਖਤਮ ਕਰਨ ਦਾ ਯਤਨ ਕੀਤਾ। ਕਈ ਥਾਈਂ ਸਾਨੂੰ ਇਹ ਵੀ ਕਿਹਾ ਗਿਆ ਕਿ ਗਿਆਨੀ ਜੀ ਦਾ ਨਾਂ ਲਓ, ਸਤਿਕਾਰ ਭੇਟ ਕਰੋ, ਉਹਨਾਂ ਦੇ ਜੀਵਨ ਤੇ ਉਹ ਕਿੱਥੇ ਜੰਮੇ, ਕਿੱਥੇ ਪਲੇ, ਕੀ ਉਹਨਾਂ ਨਾਲ ਬੀਤਿਆ, ਉਹ ਉਹ ਬੋਲੋ, ਪਰ ਜਿਹੜਾ ਉਹਨਾਂ ਨੇ ਸਿਧਾਂਤ ਸਿੱਖ ਕੌਮ ਨੂੰ ਦਿੱਤਾ ਆ, ਸਾਡੇ ਵਾਲੇ ਗੁਰਦੁਆਰੇ 'ਚ ਘੱਟੋ ਘੱਟ ਉਹ ਨਾ ਬੋਲਿਓ। ਆਹ ਸਾਡਾ ਅੱਜ ਵੀ ਹਾਲ ਹੈ। ਜਦੋਂ ਗਿਆਨੀ ਜੀ ਜਿਹੜਾ ਸਮਾਂ ਸੀ, ਜਦੋਂ ਇਹਨਾਂ ਦਾ ਉਥਾਨ ਸੀ, ਉਦੋਂ ਸਿੱਖ ਕੌਮ ਤੇ ਅੰਦਰੂਨੀ ਤੇ ਬਾਹਰੀ ਇਸ ਤਰ੍ਹਾਂ ਦੇ ਹਮਲੇ ਪੂਰੇ ਤੇਜ਼ ਹੋਏ ਸੀ ਕਿ ਸਿਧਾਂਤ ਨੂੰ ਖਤਮ ਕਰ ਦਿਓ, ਸਿੱਖ ਰਹਿਣ, ਸਿੱਖ ਪੱਗ ਬੰਨ੍ਹਣ, ਸਿੱਖ ਦੇਗ ਕਰਾਉਣ, ਸਿੱਖ ਅਰਦਾਸ ਕਰਨ, ਸਿੱਖ ਗੁਰਦੁਆਰੇ ਖੋਲ੍ਹਣ, ਪਰ ਇਹਨਾਂ ਦਾ ਸਿਧਾਂਤ ਖਤਮ ਕਰ ਦਿਓ। ਇੱਕ ਵਿਲੱਖਣ ਤੇ ਨਵਾਂ ਸਿਧਾਂਤ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਨੂੰ ਦਿੱਤਾ, ਇਕੱਲੇ ਸਿੱਖਾਂ ਨੂੰ ਨਹੀਂ, ਜਿਨ੍ਹਾਂ ਨੇ ਉਹ ਸਿਧਾਂਤ ਨੂੰ ਪੂਰੀ ਪਰਪੱਕਤਾ ਨਾਲ ਅਪਣਾਇਆ, ਉਹ ਜਮਾਤ ਦਾ ਸਿੱਖ ਹੋ ਗਿਆ। ਪਰ ਇਹ ਸਿਧਾਂਤ ਮਾਨਵਤਾ ਨੂੰ ਦਿੱਤਾ ਸਿਧਾਂਤ ਹੈ, ਸਿੱਖਾਂ ਨੂੰ ਨਹੀਂ, ਕੋਈ ਧਰਮ ਨਹੀਂ ਇਹ। ਸਿੱਖ ਧਰਮ ਮੈਂ ਜਿੱਥੇ ਵੀ ਬੋਲਦਾ, ਜਿੰਨਾ ਕੁ ਮੈਨੂੰ ਪਤਾ ਹੈ, ਮੈਂ ਕਹਿਣਾ ਇਹ ਧਰਮ ਨਹੀਂ, ਇਹ ਇੱਕ ਰਸਤਾ ਹੈ, ਪੰਥ ਹੈ। ਇਹ ਤੇ ਚੱਲਣ ਦਾ ਮਾਰਗ ਉਹ ਨਹੀਂ ਹੈ ਜਿਹੜੇ ਹੋਰ ਧਰਮ ਜਿਹੜੇ ਮਾਰਗ ਦੇ ਤਰੀਕੇ ਨਾਲ ਚੱਲਦੇ ਨੇ। ਉਸ ਤਰ੍ਹਾਂ ਦੀਆਂ ਜਦੋਂ ਬਾਕੀ ਸਾਰੇ ਜਿਹੜੇ ਲੋਟੂ ਸਮਾਜ ਹੈ, ਜਿਹੜਾ ਧਰਮ ਤੇ ਆਪਦੀਆਂ ਰੋਟੀਆਂ ਸੇਕਦਾ ਹੈ, ਉਹ ਅੱਜ ਵੀ ਜਿਹਨਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ, ਜੋ ਉਸੇ ਥਾਂ ਤੇ ਬੈਠੇ ਨੇ, ਉਹ ਉਸੇ ਤਰ੍ਹਾਂ ਦਾ ਪੇਪਰਵਾਦੀ ਪ੍ਰਬੰਧ ਦੁਬਾਰਾ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਗਿਆਨੀ ਦਿੱਤ ਸਿੰਘ ਨੇ ਇਹਦੇ ਖਿਲਾਫ ਇੱਕ ਮੋਰਚਾ ਲਾਤਾ। ਇਹ ਕਹਿਣ 'ਚ ਵੀ ਕੋਈ ਅਤਕਥਨੀ ਨਹੀਂ ਬਈ ਇਹ ਦੋ ਚਾਰ ਬੰਦੇ, ਜਦੋਂ ਪੂਰਾ ਮਤਲਬ ਸਮਾਜ ਇਹਨਾਂ ਦੇ ਵਿਰੋਧ 'ਚ ਖੜਾ ਹੋਇਆ ਸੀ, ਸਿੱਖ ਵੀ ਖੜੇ ਹੋਏ ਸੀ, ਉਦੋਂ ਸਿੱਖ ਕਿਵੇਂ ਖੜੇ ਹੋਏ ਸੀ ਕਿ ਗਿਆਨੀ ਦਿੱਤ ਸਿੰਘ ਜੀ ਦੇ ਬਹੁਤ ਹੀ ਨਜ਼ਦੀਕੀ ਸਾਥੀ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ।
ਅਸਲ 'ਚ ਜਿਹੜੀ ਮਰਿਆਦਾ ਨਾਲ ਅਕਾਲ ਤਖਤ ਦੇ ਸਿਧਾਂਤ ਨੂੰ ਲਾਗੂ ਕਰਨ ਦਾ ਕੰਮ ਹੋਣਾ ਚਾਹੀਦਾ ਸੀ, ਜਿਹੜੇ ਉਹ ਕੰਮ ਕਰ ਰਹੇ ਸੀ ਉਹਨਾਂ ਨੂੰ ਅਕਾਲ ਤਖਤ ਤੋਂ ਸਿੱਖੀ ਚੋਂ ਹੀ ਛੇਕ ਦਿੱਤਾ ਗਿਆ। ਇਸ ਤਰ੍ਹਾਂ ਦਾ ਮਤਲਬ ਉਦੋਂ ਪ੍ਰਬੰਧ ਜਿਹੜਾ ਉਸਰ ਚੁੱਕਿਆ ਸੀ। ਤੇ ਉਦੋਂ ਇੱਕ ਗਰੀਬ ਘਰ ਚੋਂ, ਜਿਹੜਾ ਪੜ੍ਹਨ ਤੋਂ ਵੀ ਅਸਮਰਥ ਹੈ, ਉਹ ਇਹ ਜੇ ਗਰੀਬ ਘਰ ਚੋਂ ਵਿਅਕਤੀ ਉੱਠਿਆ ਔਰ ਜਿਨ੍ਹਾਂ ਕੋਲੇ ਪੜ੍ਹਿਆ ਉਹਨਾਂ ਨੂੰ ਚੈਲੰਜ ਕੀਤਾ ਵੱਡਾ ਹੋ ਕੇ। ਉਹਨਾਂ ਦਿਨਾਂ 'ਚ ਜਿਹੜੇ ਹੋਰ ਖਤਰੇ ਸੀ ਉਹਨਾਂ ਦਾ ਮੁਕਾਬਲਾ ਤਾਂ ਸਿੱਖ ਧਰਮ ਕਰ ਰਿਹਾ ਸੀ, ਪਰ ਇੱਕ ਆਰੀਆ ਸਮਾਜ ਜਿਹਦਾ ਕੁਛ ਕੁਛ ਸਰੂਪ ਸਿੱਖ ਮਰਿਆਦਾ ਨਾਲ, ਸਿੱਖ ਧਰਮ ਨਾਲ ਰਲਦਾ ਮਿਲਦਾ ਸੀ, ਉਹ ਵੀ ਮੂਰਤੀ ਪੂਜਕ ਨਹੀਂ, ਸਿੱਖ ਕੌਮ ਵੀ ਮੂਰਤੀ ਪੂਜਕ ਨਹੀਂ। ਉਹਨਾਂ ਨੇ ਮੂਰਤੀ ਪੂਜਾ 'ਚ ਤਾਂ ਸਿੱਖਾਂ ਨੂੰ ਸਮਰਥਨ ਦਿੱਤਾ ਕਿ ਮੂਰਤੀ ਪੂਜਾ ਨਹੀਂ ਹੋਣੀ ਚਾਹੀਦੀ, ਪਰ ਬਾਕੀ ਸਿਸਟਮ ਤੁਹਾਡਾ ਗਲਤ ਹੈ, ਸਾਡਾ ਠੀਕ ਹੈ। ਮਤਲਬ ਚੈਲੰਜ ਵਜੋਂ ਲਿਆ ਸਿੱਖ ਧਰਮ ਨੂੰ ਕਿ ਇਹ ਜਿਹੜਾ ਤੁਹਾਡਾ ਧਰਮ ਹੈ ਇਹ ਊਣਾ ਹੈ, ਇਹ ਪੂਰਾ ਨਹੀਂ ਹੈ, ਸਾਡਾ ਜਿਹੜਾ ਆਰੀਆ ਸਮਾਜੀ ਧਰਮ ਹੈ ਇਹ ਪੂਰਾ ਹੈ, ਤੁਸੀਂ ਇੱਧਰ ਆਓ। ਔਰ ਗਿਆਨੀ ਦਿੱਤ ਸਿੰਘ ਜੀ ਨੇ ਇੰਨੀ ਜ਼ੋਰਦਾਰ ਸ਼ੈਲੀ ਦੇ ਵਿੱਚ ਉਹਦਾ ਖੰਡਨ ਕੀਤਾ ਕਿ ਉਹਨਾਂ ਦਾ ਉਸ ਵੇਲੇ ਦਾ ਆਰੀਆ ਸਮਾਜ ਔਰ ਆਮ ਸਮਾਜ ਦੇ ਵਿੱਚ ਮੰਨਿਆ ਜਾਣ ਵਾਲਾ ਰੱਬ ਦਇਆਨੰਦ, ਸਵਾਮੀ ਦਇਆਨੰਦ, ਜਿਹਦੀ ਬੋਲੀ ਨੂੰ ਰੱਬ ਦੀ ਬੋਲੀ ਸਮਝਦੇ ਸੀ ਆਰੀਆ ਸਮਾਜ, ਉਹਦੇ ਨਾਲ ਬਹਿਸ ਹੋਈ ਇਹਨਾਂ ਦੀ। ਇਹ ਬਹਿਸ ਕੋਈ ਲੜਾਈ ਨਹੀਂ ਸੀ, ਇਹਦੇ 'ਚ ਜਿੱਤ ਹਾਰ ਕੋਈ ਨਹੀਂ। ਕਈ ਵਾਰੀ ਕਿਹਾ ਜਾਂਦਾ ਗਿਆਨੀ ਜੀ ਨੇ ਹਰਾਇਆ ਨਹੀਂ, ਹਾਰਨ ਜਿੱਤਣ ਕੋਈ ਨਹੀਂ ਹੁੰਦਾ ਨਾ ਗੱਲਾਂ 'ਚ, ਹਾਰਨ ਜਿੱਤਣ ਕਾਹਦਾ। ਪਰ ਗਿਆਨੀ ਜੀ ਨੇ ਉਹਦੀਆਂ ਦਲੀਲਾਂ ਨੂੰ ਇੱਥੇ ਤੱਕ ਖੰਡਤਾ ਕਿ ਉਹਨੂੰ ਮੰਨਣਾ ਪਿਆ ਕਿ ਗਿਆਨੀ ਜੀ ਤੁਸੀਂ ਸਹੀ ਹੋ, ਅਸੀਂ ਗਲਤ ਹਾਂ। ਇਹ ਇੱਕ ਹਮਲਾ ਮਤਲਬ ਜਿਹੜਾ ਸਭ ਤੋਂ ਵੱਡਾ ਸੀ, ਗਿਆਨੀ ਜੀ ਨੇ ਉਹਦਾ ਵਿਰੋਧ ਕੀਤਾ ਜਿਹੜਾ ਬਾਹਰੋਂ ਹੋਇਆ। ਦੂਜਾ ਹਮਲਾ ਸਾਡੇ ਅੰਦਰੋਂ, ਉਹਨਾਂ ਦਿਨਾਂ 'ਚ ਦਰਬਾਰ ਸਾਹਿਬ ਦੇ ਅੰਦਰ ਮੂਰਤੀਆਂ ਸਥਾਪਿਤ ਹੋ ਗਈਆਂ ਸੀ ਦੇਵੀ ਦੇਵਤਿਆਂ ਦੀਆਂ। ਉਹਨਾਂ ਦੀ ਪੂਜਾ ਅਰਚਨਾ ਉਸ ਤਰੀਕੇ ਨਾਲ ਸ਼ੁਰੂ ਹੋ ਗਈ ਸੀ ਜਿਵੇਂ ਮੰਦਰਾਂ 'ਚ ਹੁੰਦੀ ਹੈ। ਅਗਰ ਉਹ ਹੁੰਦੀ ਰਹਿੰਦੀ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਪਿਛਲੀ ਲਾਈਨ 'ਚ ਜਾ ਲੱਗਦੇ ਵੀ ਜੇ ਮੱਥਾ ਟੇਕਣਾ ਤਾਂ ਟੇਕ ਲਓ, ਆਪਾਂ ਮੂਰਤੀ ਪੂਜਾ ਤਾਂ ਕਰ ਲਈ। ਇਹਦਾ ਇੰਨੇ ਜ਼ੋਰਦਾਰ ਤਰੀਕੇ ਨਾਲ ਖੰਡਨ ਕੀਤਾ ਕਿ ਮੂਰਤੀ ਪੂਜਕਾਂ ਨੂੰ ਉੱਥੋਂ ਆਪਣੀਆਂ ਮੂਰਤੀਆਂ ਲੈ ਕੇ ਭੱਜਣਾ ਪਿਆ। ਇਦੋਂ ਅਗਲਾ ਵਿਰੋਧ ਇੱਕ ਹੋਰ ਸੀ ਅੰਦਰ, ਜਿਨ੍ਹਾਂ ਨੇ ਫਿਰ ਗੁਰਮੁਖ ਸਿੰਘ ਜੀ ਨੂੰ ਮਤਲਬ ਮੈਂ ਪਹਿਲਾਂ ਦੱਸਿਆ ਵੀ ਤਨਖਾਹੀਆ ਹੀ ਕਰਾਰ ਦਿੱਤਾ ਸੀ। ਉਹਨਾਂ ਦੀਆਂ ਗੱਦੀਆਂ, ਉਹਨਾਂ ਦੀਆਂ ਮੰਜੀਆਂ, ਕੋਈ ਕਹਿੰਦਾ ਸੀ ਮੈਂ ਫਲਾਣੇ ਗੁਰੂ ਨਾਲ ਸੰਬੰਧ ਰੱਖਦਾ, ਕੋਈ ਕਹਿੰਦਾ ਸੀ ਮੇਰਾ ਗੋਤ ਫਲਾਣੇ ਗੁਰੂ ਤੋਂ ਆਇਆ, ਮੇਰੀ ਗੱਲ ਸੁਣੋ ਮੈਨੂੰ ਪਤਾ। ਉਹ ਸਾਰੇ ਉਹਨਾਂ ਦੇ ਗੱਦੇ ਗਦੈਲੇ ਹੂੰਝ ਕੇ ਬਾਹਰ ਸਿੱਟ ਤੇ ਔਰ ਮੁੜ ਕੇ ਉਹਨਾਂ ਨੂੰ ਉੱਥੇ ਵੜਨ ਨਹੀਂ ਦਿੱਤਾ। ਮੁੱਕਦੀ ਗੱਲ, ਸਿੱਖ ਧਰਮ ਨੂੰ ਸਿਰ ਪਰਨੇ ਤੋਰਨ ਦੀ ਕੋਸ਼ਿਸ਼ ਹੋ ਰਹੀ ਸੀ ਉਹਨਾਂ ਦਿਨਾਂ 'ਚ, ਜਮਾਂ ਹੀ ਉਵੇਂ ਜਿਵੇਂ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਮਨੁੱਖਤਾ ਸਿਰ ਪਰਨੇ ਤੁਰ ਰਹੀ ਸੀ। ਗੁਰੂ ਨਾਨਕ ਦੇਵ ਮਹਾਰਾਜ ਨੇ ਮਨੁੱਖਤਾ ਨੂੰ ਪੈਰਾਂ ਸਿਰ ਕਰਕੇ ਤੁਰਨਾ ਸਿਖਾਇਆ। ਇਸ ਦੌਰ 'ਚ ਸਿੱਖ ਧਰਮ ਨੂੰ ਸਿਰ ਪਰਨੇ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਜਿਹਨੂੰ ਗਿਆਨੀ ਦਿੱਤ ਸਿੰਘ ਜੀ ਨੇ ਆਪਣੀ ਸੂਝ-ਬੂਝ ਤੇ ਜੀਵਨ ਦੀ ਆਹੂਤੀ ਦੇ ਕੇ ਬਹੁਤ ਮੁਸ਼ਕਲਾਂ ਸਹਿੰਦੇ ਹੋਏ ਇਹ ਜਿਹੜਾ ਮਤਲਬ ਸਿੱਖ ਕੌਮ ਦਾ ਸਨਮਾਨ ਸੀ ਉਹਨੂੰ ਬਹਾਲ ਕੀਤਾ, ਸਾਡੇ ਸਿਰ ਤੇ ਪੱਗ ਰੱਖੀ। ਅੱਜ ਵੀ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਹੈ। ਮੈਂ ਟੂਕ ਮਾਤਰ ਜ਼ਿਕਰ ਕੀਤਾ ਵੀ ਸਾਡੇ ਹੀ ਉਹਨਾਂ ਥਾਵਾਂ ਤੇ ਜਿੱਥੋਂ ਅਸਲ 'ਚ ਸਿਧਾਂਤ ਨੂੰ ਲਾਗੂ ਕੀਤਾ ਜਾਣਾ ਹੈ, ਉੱਥੇ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਹੋਰ ਤਾਂ ਜੋ ਮਰਜ਼ੀ ਕਹੋ, ਗਿਆਨੀ ਦਿੱਤ ਸਿੰਘ ਦੇ ਸਿਧਾਂਤ ਤੇ ਨਾ ਬੋਲਿਓ। ਖਤਰਾ ਕੀ ਹੈ? ਰੋਟੀ ਰੋਜੀ ਬੰਦ ਹੁੰਦੀ ਹੈ, ਮਸਲਾ ਹੋਰ ਕੋਈ ਨਹੀਂ। ਜਨਤਾ ਸਿੱਧੇ ਰਾਹ ਪੈ ਜੂਗੀ, ਇਹਨਾਂ ਨੂੰ ਮੰਨਣੋਂ ਹਟ ਜੂਗੀ, ਇਹਨਾਂ ਦਾ ਟੁੱਟੇਰਾ ਬੰਦ ਹੋ ਜੂਗਾ, ਸਾਰੇ ਡੇਰੇ ਡੂਰੇ ਵੀ ਬੰਦ ਹੋ ਜਾਣਗੇ, ਕੁਛ ਨਹੀਂ ਚੱਲਣਾ। ਫਿਰ ਹੁਣ ਤਾਂ ਹਮਲੇ ਬਹੁਤ ਤੇਜ਼ ਨੇ। ਸਾਨੂੰ ਸਾਰਿਆਂ ਨੂੰ ਯਤਨ ਕਰਨਾ ਚਾਹੀਦਾ ਕਿ ਇਹੋ ਜਿਹੇ ਇਕੱਠ ਕਰੀਏ ਜਿੱਥੇ ਗਿਆਨੀ ਦਿੱਤ ਸਿੰਘ ਦੇ ਜੀਵਨ ਸੇਧ ਮਿਲੇ ਤੇ ਉਹੋ ਜਿਹੇ ਕੰਮ ਅਸੀਂ ਦੁਬਾਰੇ ਸ਼ੁਰੂ ਕਰੀਏ, ਘਰ ਘਰ 'ਚ ਗਿਆਨੀ ਦਿੱਤ ਸਿੰਘ ਪੈਦਾ ਕਰੀਏ। ਅਸੀਂ ਕਰ ਸਕਦੇ ਹਾਂ। ਬਸ ਗੱਲ ਕੀ ਹੈ, ਗਿਆਨੀ ਦਿੱਤ ਸਿੰਘ ਬਣੋ। ਗੁਰਬਾਣੀ ਸਤ ਸਰੂਪ ਹੈ ਭਾਈ, ਗੁਰਬਾਣੀ ਬਣੀਏ, ਸੁਣੀਏ ਪੜ੍ਹੀਏ ਨਹੀਂ। ਸਾਡਾ ਸੁਣਨ ਪੜ੍ਹਨ ਤੇ ਜ਼ੋਰ ਲੱਗ ਗਿਆ ਸਾਰਾ ਹੀ। ਸੁਣੋ ਪੜ੍ਹੋ, ਪਾਠ ਮੈਂ ਕਰੂੰ ਕਿੱਥੇ? ਅੰਮ੍ਰਿਤਸਰ ਪਹੁੰਚੂ ਕਿੱਥੇ? ਤੁਹਾਡੇ ਘਰੇ। ਨਾ ਮੈਨੂੰ ਪਤਾ ਮੇਰੇ ਲਈ ਜਿਹੜਾ ਪਾਠ ਸੀ ਉਹ ਹੋਇਆ ਜਾਂ ਨਹੀਂ, ਨਾ ਕਰਨ ਵਾਲੇ ਨੂੰ ਪਤਾ ਮੈਂ ਕਿਹਦਾ ਕਰਕੇ ਗਿਆ। ਇੱਕ ਰੁਮਾਲਾ, ਕੁਛ ਦੇਗ, ਉਹ ਤੁਹਾਡੇ ਘਰੇ ਪਹੁੰਚ ਜੂ, ਇੱਕ ਹੁਕਮਨਾਮਾ ਪਰਚੀ ਤੇ ਲਿਖਿਆ। ਕੀ ਇਹ ਸਿੱਖ ਧਰਮ ਹੈ? ਕਿ ਸਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਹ ਸਿਖਾਇਆ ਸੀ? ਉਹ ਤਾਂ ਕਿਹਾ ਹੀ ਨਹੀਂ। ਗੁਰੂ ਨੇ ਤਾਂ ਕਿਹਾ ਹੈ ਹੱਥ ਕਰਦੇ ਆਇਆ ਕਰ ਪਾ, ਜੇ ਆ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ। ਫਿਰ ਪੜ੍ਹਨ ਵਾਲੇ ਨੂੰ ਫਾਇਦਾ ਹੋਇਆ, ਉਹ ਸਾਨੂੰ ਕਿੱਥੋਂ ਹੋ ਜਾਊਗਾ? ਅਸੀਂ ਕਿੱਧਰ ਨੂੰ ਤੁਰ ਪਏ? ਇਹ ਤੋਂ ਬਚੋ। ਜੇ ਆਪਾਂ ਖੁਦ ਬਚ ਜਾਂਗੇ, ਸਾਡੇ ਬੱਚੇ ਬਚ ਜਾਣਗੇ, ਆਪੇ ਗਿਆਨੀ ਦਿੱਤ ਸਿੰਘ ਜੀ ਦਾ ਸੁਪਨਾ ਪੂਰਾ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।